ਅੱਜ ਯੁੱਧ ਨਸ਼ੇ ਦੇ ਵਿਰੁੱਧ Punjab ਸਰਕਾਰ ਨੂੰ ਇੱਕ ਵੱਡੀ ਸਫਲਤਾ ਮਿਲੀ ਆ, ਜਦੋਂ ਕਲਾਨੌਰ ਦਾ ਰਹਿਣ ਵਾਲਾ ਗੁਰਦਾਸਪੁਰ ਜ਼ਿਲ੍ਹੇ ਦਾ ਗੁਰਕੀਰਤ ਸਿੰਘ ਜਿਹੜਾ ਉਹ ਮੈਂ ਸਮਝਦਾ ਕ੍ਰਿਮੇਸ਼ਨ ਗਰਾਊਂਡ ਦੇ ਅੰਦਰ ਨਸ਼ੇ ਕਰਦਾ ਫੜਿਆ ਗਿਆ, ਔਰ ਜਿਹਦਾ ਸੰਬੰਧ ਸਿੱਧਾ ਸੰਬੰਧ ਕਾਂਗਰਸ ਪਾਰਟੀ ਦਾ ਜੁੜਦਾਗਾ। ਔਰ Punjab ਜਾਣਦਾਗਾ ਕਿ ਜਦੋਂ Punjab ਦੇ ਅੰਦਰ akali dal BJP ਦਾ ਰਾਜ ਸੀ ਜਾਂ ਕਾਂਗਰਸ ਪਾਰਟੀ ਦਾ ਰਾਜ ਰਿਹਾ, ਉਸ ਸਮੇਂ Punjab ਦੇ ਅੰਦਰ ਨਸ਼ਿਆਂ ਦਾ ਹੜ੍ਹ ਵਗਾਇਆ ਗਿਆ। ਅੱਜ ਲਗਾਤਾਰ ਬਹੁਤ ਸਾਰੇ ਲੋਕ ਜਿਹੜੇ ਫੜੇ ਜਾ ਰਹੇ ਨੇ, ਜਿਨ੍ਹਾਂ ਦਾ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਕਾਂਗਰਸ ਪਾਰਟੀ ਦੇ ਨਾਲ, akali dal ਦੇ ਨਾਲ, BJP ਦੇ ਨਾਲ ਸੰਬੰਧ ਰਿਹਾ। ਅੱਜ ਬਹੁਤ ਸਾਰੀਆਂ ਪਿਕਚਰ ਜਿਹੜੀਆਂ ਨੇਗੀਆਂ ਉਸ ਗੁਰਕੀਰਤ ਸਿੰਘ ਦੀਆਂ, ਡਿਫਰੈਂਟ ਜਿਹੜੇ ਕਾਂਗਰਸ ਦੇ ਲੀਡਰ ਸੀ, ਵੱਡੇ ਵੱਡੇ ਲੀਡਰ ਸੀ, ਉਹਨਾਂ ਨਾਲ ਜਿਹੜੀਆਂ ਨੇ ਮਿਲੀਆਂ ਨੇਗੀਆਂ। ਸੋ ਮੈਂ ਸਮਝਦਾ ਅੱਜ Punjab ਨੂੰ ਬਰਬਾਦ ਕਰਨ ਵਾਲੀਆਂ ਪਾਰਟੀਆਂ ਜਿਹੜੀਆਂ ਉਹ ਕੁਰਲਾ ਰਹੀਆਂ ਨੇਗੀਆਂ, ਔਰ ਦੂਸਰੇ ਪਾਸੇ Punjab ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ, ਜਿਹਦਾ ਲਗਾਤਾਰ ਨਸ਼ਿਆਂ ਦੇ ਖਿਲਾਫ ਮੁਹਿੰਮ ਜਿਹੜੀ ਆ ਉਹ ਜਾਰੀ ਆ। ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਮੁਹਿੰਮ ਨੂੰ ਬਹੁਤ ਕਾਮਯਾਬੀ ਮਿਲ ਰਹੀ ਆ, ਔਰ Punjab ਦੇ ਅੰਦਰੋਂ ਨਸ਼ਾ ਤਸਕਰ ਭੱਜ ਰਹੇ ਨੇਗੇ ਔਰ ਜਾਂ ਜੇਲ੍ਹਾਂ ਦਾ ਦੇ ਅੰਦਰ ਜਾ ਰਹੇ ਨੇ, ਔਰ ਨਸ਼ਾ ਕਰਨ ਵਾਲਾ ਕੋਈ ਵੀ ਵਿਅਕਤੀ ਜਿਹੜਾ ਅਸੀਂ ਉਹਦਾ ਟ੍ਰੀਟਮੈਂਟ ਕਰ ਰਹੇ ਹਾਂ, ਠੀਕ ਕਰ ਰਹੇ ਹਾਂ। ਸੋ ਮੈਂ ਸਮਝਦਾ ਸਾਡੀ ਸਫਲਤਾ ਜਿਹੜੀ ਆ ਉਹਨੂੰ Punjab ਦੇ ਲੋਕ ਭਰਵਾਂ ਹੁੰਗਾਰਾ ਦੇ ਰਹੇ ਨੇਗੇ, ਔਰ ਇਹ ਕਾਫਲਾ ਬਣ ਗਿਆ ਅੱਜ Punjab ਦੇ ਅੰਦਰ ਕਿ ਅੱਜ ਲੱਖਾਂ ਹੀ ਲੋਕ ਜਿਹੜੇ ਨੇਗੇ Punjab ਸਰਕਾਰ ਨਾਲ ਜੁੜੇ ਨੇਗੇ, ਆਮ ਆਦਮੀ ਪਾਰਟੀ ਦੇ ਇਸ ਗੱਲ ਲਈ ਜੁੜੇ ਨੇਗੇ ਕਿ ਅੱਜ ਆਮ ਆਦਮੀ ਪਾਰਟੀ ਜਿਹੜੀ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ, Punjab 'ਚੋਂ ਨਸ਼ਿਆਂ ਦਾ ਖਾਤਮਾ ਕਰਨ ਤੇ ਲੱਗੀ ਹੋਈ ਹੈ।